ਆਪਣੀ ਏਡੀ ਵੱਡੀ ਹੈਸੀਅਤ ਨਹੀਂ ਇਹ ਕਾਮ ਸਿੱਖ ਪਰਿਵਾਰ ਤੋਂ ਆ ਜਿਹਨੂੰ ਆਪਾਂ ਕਹਿੰਨੇ ਪਾਤਸ਼ਾਹ ਦੀ ਕਲਾ ਵਰਤਣੀ ਕਲਾ ਵਰਪਣੀ ਇਹ ਪਾਤਸ਼ਾਹ ਦੀ ਅਜ ਕਲਾ ਹੀ ਆ ਕਿ ਪਾਤਸ਼ਾਹ ਨੇ ਆਪਣੇ ਦਰ ਘਰ ਦੇ ਸੇਵਾਦਾਰੀ ਨਿਮਾਨੇ ਸੇਵਕ ਨੂੰ ਬਖਸ਼ਿਆ ਸਿੰਘਾਂ ਵੱਲੋਂ ਤੁਹਾਡਾ ਵਿਰੋਧ ਕੀਤਾ ਗਿਆ ਜੀ ਇਹ ਇਸ ਨੂੰ ਕਿਵੇਂ ਦੇਖ ਰਹੇ ਹੋ ਜਿਹੜੇ ਸਾਡੇ ਦਲਪੰਥ ਸਾਹਿਬ ਇਕੋ ਇਹ ਪੰਥ ਦੇ ਬਹੁਤ ਪੁਰਾਣੀਆਂ ਸਾਡੀਆਂ ਮਹਾਨ ਸੰਸਥਾਵਾਂ ਵਾਂ ਔਰ ਸਾਰੇ ਸਾਡੇ ਜਿਹੜੇ ਦਲ ਪੰਥ ਆ ਜਨਹਿੰਗ ਸਿੰਘ ਆ ਇਹ ਬਹੁਤ ਸਤਿਕਾਰਯੋਗ ਆ ਜੀ ਬੇਨਤੀ ਕਰਦਾ ਔਰ ਮੈਂ ਸਮਝਦਾ ਵਾਂ ਕਿ ਕੋਈ ਇਹ ਵੱਡੀ ਗੱਲ ਨਹੀਂ ਆ ਜਿੰਨੂੰ ਤੁਸੀਂ ਹਨੇਰਾ ਕਹਿੰਦੇ ਹੋ ਉਹਨੂੰ ਬਾਣੀ ਕਹਿੰਦੀ ਅੰਮ੍ਰਿਤ ਵੇਲਾ ਸੱਚ ਨਾਓ ਵਡਿਆਈ ਵੀ ਚਾਰ ਉਸ ਵੇਲੇ ਪੰਜ ਸਿੰਘ ਵੀ ਸੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੀ ਔਰ ਉੱਥੇ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦੀ ਹਾਜ਼ਰੀ ਦੇ ਵਿੱਚ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹ ਨਿਮਾਣੇ ਸੇਵਕ ਨੂੰ ਸੇਵਾ ਦਾ ਜਿਹੜਾ ਬਾਲੋ ਬਖਸ਼ਿਆ ਗਿਆਨੀ ਹਰਪ੍ਰੀਤ ਸਿੰਘ ਜੀ ਬੜੇ ਸਤਕਾਰਯੋਗ ਆ ਉਹ ਸਾਹਬ ਕਾਸਮ ਸਾਹਿਬ ਆ ਕਿ ਮੈਂ ਉਹਨਾਂ ਦੀ ਕਿਸੇ ਵੀ ਗੱਲ ਦਾ ਕੋਈ ਜਵਾਬ ਨਹੀਂ ਦੇਣਾ ਉਹ ਦੁਆਬੀ ਕੀਤਾ ਜਾਏਗਾ ਦੋਸੰਬਰ ਵਾਲੇ ਫੈਸਲੇ ਬਿਲਕੁਲ ਕੋਈ ਬਦਲਾਅ ਨਹੀਂ ਕੀਤਾ ਜਾਵੇਗਾ ਉਹ ਕਿਦਾਂ ਦੇਖਣੇ ਆ ਜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹ ਜਾਰੀ ਹੋਏ ਆ ਤੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਮੈਂਦਾਵਦ ਉਹ ਅਕਾਲ ਤਖਤ ਸਾਹਿਬ ਤੋਂ ਨਿਕਲੇ ਹੋਏ ਹੁਕਮਨਾਮਿਆਂ ਦੇ ਆ ਪਾਲਣਾ ਹੀ ਕਰੂਗਾ ਥੋੜਾ ਜਿਹਾ ਪੰਥ ਦੀ ਸੇਵਾ ਦੇ ਲਈ ਸੇਵਾਦਾਰ ਹੋਣ ਦੇ ਨਾਟੇ ਪੰਥ ਹਰ ਤਰੀਕੇ ਨਾਲ ਤਗੜਾ ਹੋਣਾ ਚਾਹੀਦਾ ਆਰਥਿਕ ਤੌਰ ਤੇ ਵੀ ਸਮਾਜਿਕ ਤੌਰ ਤੇ ਵੀ ਸਿਆਸੀ ਤੌਰ ਤੇ ਵੀ ਇਕੱਠਾ ਕਿਦਾਂ ਕਰੋਗੇ ਜੀ ਜੇਤਾ ਜੀ ਅੱਜ ਤੁਸੀਂ ਉਹਦਾ ਸੰਭਾਲ ਲਿਆ ਜੀ ਕਰ ਕਰ ਜੇਤਾ ਜੀ ਕਰ ਚੰਗੀ ਸੱਚੇ ਪਾਤਸ਼ਾਹ ਦੇ ਨਾਮ ਬਾਣੀ ਦੇ ਵਿੱਚ ਬਚਨ ਨੇ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਉਸਤਾ ਗੁਰ ਸਤ ਗੁਰ ਸੰਗ ਕੀਰੇ ਹਮ ਥਾਕੇ ਧੰਨ ਧੰਨ ਗੁਰੂ ਨਾਨਕ ਜਨ ਕੇਰਾ ਜਿੱਤ ਮਿਲੇ ਆ ਦਾਸ ਦੀ ਕੋਈ ਆਪਣੀ ਏਡੀ ਵੱਡੀ ਹਸਿਆਤ ਨਹੀਂ ਇਹ ਆਮ ਸਿੱਖ ਪਰਿਵਾਰ ਚੋਂ ਆ ਇਹ ਜਿਹਨੂੰ ਆਪਾਂ ਕਹਿੰਨੇ ਪਾਤਸ਼ਾਹ ਦੀ ਕਲਾ ਵਰਤਣੀ ਕਲਾਵਾ ਪਰਨੀ ਇਹ ਪਾਤਸ਼ਾਹੀ ਅੱਜ ਕਲਾ ਹੀ ਆ ਕਿ ਪਾਤਸ਼ਾਹ ਨੇ ਆਪਣੇ ਦਰ ਘਰ ਦੇ ਸੇਵਾਦਾਰੀ ਨਿਮਾਨੇ ਸੇਵਕ ਨੂੰ ਬਖਸ਼ਿਆ ਨਿਹੰਗ ਸਿੰਘ ਵੱਲੋਂ ਨਿਹੰਗ ਸਿੰਘਾਂ ਵੱਲੋਂ ਤੁਹਾਡਾ ਵਿਰੋਧ ਕੀਤਾ ਗਿਆ ਜੀ ਇਹ ਇਸ ਨੂੰ ਕਿਵੇਂ ਦੇਖ ਰਹੇ ਹੋ ਜੀ ਦੇਖੋ ਸਾਡੇ ਜਿਹੜੇ ਸਾਡੇ ਦਲਪੰਥ ਆ ਦੇਖੋ ਇਹ ਪੰਥ ਦੇ ਬਹੁਤ ਪੁਰਾਣੀਆਂ ਸਾਡੀਆਂ ਮਹਾਨ ਸੰਸਥਾਵਾਂ ਵਾਂ ਔਰ ਸਾਰੇ ਸਾਡੇ ਜਿਹੜੇ ਦਲਪੰਥ ਆ ਜਿਹਾ ਨਿਹੰਗ ਸਿੰਘ ਆ ਇਹ ਬਹੁਤ ਸਤਿਕਾਰਯੋਗ ਆ ਬੇਨਤੀ ਕਰਦਾ ਹਾਂ ਔਰ ਮੈਂ ਸਮਝਦਾ ਹਾਂ ਕਿ ਕੋਈ ਇਹ ਵੱਡੀ ਗੱਲ ਨਹੀਂ ਆ ਗੁਰੂ ਪਾਤਸ਼ਾਹ ਨੇ ਬਾਣੀ ਚ ਆਖਿਆ ਜਬ ਲਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਐ ਕਿਛ ਕਹੀਐ ਸਭ ਜੋ ਐਸੇ ਵਖਰੇਵੇਂ ਨਜ਼ਰ ਆ ਰਹੇ ਜੀ ਉਹ ਕੋਈ ਵੱਡੀ ਸਿੰਘ ਸਾਹਿਬ ਦੇ ਵਿੱਚ ਜਦੋਂ ਦਾ ਸੰਪਰਕ ਤਾਜ ਕੋਸ਼ੀ ਹੁੰਦੀ ਪਈ ਜਿੰਨੂੰ ਤੁਸੀਂ ਹਨੇਰਾ ਕਹਿੰਦੇ ਹੋ ਉਹਨੂੰ ਬਾਣੀ ਕਹਿੰਦੀ ਅੰਮ੍ਰਿਤ ਵੇਲਾ ਸੱਚ ਨਾਮ ਵਡਿਆਈ ਵੀ ਚਾਰ ਉਸ ਵੇਲੇ ਪੰਜ ਸਿੰਘ ਵੀ ਸੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੈ ਔਰ ਉਥੇ ਸੱਚੇ ਪਾਤਸ਼ਾਹ ਦੀ ਪ੍ਰਕਾਸ਼ ਦੀ ਹਾਜ਼ਰੀ ਦੇ ਵਿੱਚ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹ ਨਿਮਾਣੇ ਸੇਵਕ ਨੂੰ ਸੇਵਾ ਦਾ ਜਿਹੜਾ ਬਾਲੋ ਬਖਸ਼ਿਆ 2 ਦਸੰਬਰ ਵਾਲੇ ਦੋਵੇਂ ਫੈਸਲੇ ਨਹੀਂ ਜਾਂਦਾ ਮੈਂ ਦੇਖੋ ਗਿਆ ਗਿਆਨੀ ਹਰਪ੍ਰੀਤ ਸਿੰਘ ਜੀ ਬੜੇ ਸਤਕਾਰਯੋਗ ਆ ਉਹ ਸਾਹਿਬ ਕਾਸਿੰਗ ਸਾਹਿਬ ਆ ਕਿ ਮੈਂ ਉਹਨਾਂ ਦੀ ਕਿਸੇ ਵੀ ਗੱਲ ਦਾ ਕੋਈ ਜਵਾਬ ਨਹੀਂ ਦੇਣਾ ਕਿਉਂਕਿ ਉਹ ਜੋ ਕੁਛ ਵਾ ਸੱਚ ਸਾਹਮਣੇ ਆ ਉਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਸੀ ਤੇ ਉਥੇ ਗੁਰੂ ਰੂਪ ਜਿਹੜਾ ਪੰਥ ਆ ਉਹ ਵੀ ਪੰਜ ਪਿਆਰਿਆਂ ਦੇ ਰੂਪ ਤੇ ਸ਼ਾਮਲੀ ਸੀ ਬਦਲਾਅ ਕੀਤਾ ਜਾਏਗਾ 2 ਦਸੰਬਰ ਵਾਲੇ ਫੈਸਲੇ ਦਾ ਬਿਲਕੁਲ ਕੋਈ ਬਦਲਾਅ ਨਹੀਂ ਕੀਤਾ ਜਾਵੇਗਾ ਉਹ ਸੰਬੰਧਿਤ ਫੈਸਲੇ ਲੈਣ ਵਾਲੇ ਕਿਹਾ ਦੇਖੋ ਉਹ ਕਿਦਾਂ ਦੇਖਣੇ ਆ ਜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹ ਜਾਰੀ ਹੋਏ ਆ ਤੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਮੈਂਦਾਵਦ ਉਹ ਅਕਾਲ ਤਖਤ ਸਾਹਿਬ ਤੋਂ ਨਿਕਲੇ ਹੋਏ ਹੁਕਮਨਾਮਿਆਂ ਦੇ ਪਾਲਣਾ ਹੀ ਕਰੂਗਾ ਤਾਂ ਥੋੜਾ ਜਿਹਾ ਬਦਲਾਅ ਨਹੀਂ ਜਾਏਗਾ ਫੈਸਲਾ ਜੀ ਪੰਜ ਮੈਂਬਰੀ ਕਮੇਟੀ ਵਾਲੇ ਮਾਮਲੇ ਤੇ ਪੁਨਰ ਵਿਸੇਖਿਆ ਹੋ ਸਕਦੀ ਹੈ ਦੇਖੋ ਹਰ ਗੱਲ ਦਾ ਜਿਹੜਾ ਹਲੰਦਾ ਔਰ ਗੁਰਮਤਿ ਦੀ ਇੱਕ ਰੌਸ਼ਨੀ ਆ ਮੇਰਾ ਇੱਕੋ ਇੱਕ ਫਰਜ਼ਾ ਜਿਹੜਾ ਕਲਗੀਧਰ ਪਾਤਸ਼ਾਹ ਨਾ ਜਦੋਂ ਚਮਕੌਰ ਦੀ ਗੜੀ ਤੋਂ ਬਾਹਰ ਨਿਕਲੇ ਤੇ ਭਾਈ ਦਇਆ ਸਿੰਘ ਨਾਲ ਹੀ ਤੇ ਉਹਨਾਂ ਦੇ ਪੈਰ ਨੂੰ ਵੱਜੀ ਠੋਕਰ ਤੇ ਉਹਨਾਂ ਨੇ ਵੇਖਿਆ ਸਹਬ ਜਗਦਿਆਂ ਦੇ ਸਰੀਰ ਪਏ ਆ ਤੇ ਭਾਈ ਦਇਆ ਸਿੰਘ ਨੇ ਆਪਣਾ ਕਮਰਕਸਾ ਖੋਲਿਆ ਤੇ ਉਹ ਸਰੀਰ ਤੇ ਪਾਉਣ ਲੱਗੇ ਹੀ ਤੇ ਕਲਗੀਧਰ ਪਾਤਸ਼ਾਹ ਨੇ ਕਿਹਾ ਹੀ ਸੁਣ ਕਰ ਬਾਤ ਗੁਰੂ ਜੀ ਗੁਰੂ ਜੀ ਬੋਲੇ ਕਹਿਣ ਲੱਗੇ ਸੁਣ ਗੁਰ ਸਿੱਖਾ ਧਰਮ ਕੀ ਰਾਹ ਤੇ ਜੋ ਹੈ ਮਰਤੇ ਨਹੀਂ ਕਫਨ ਉਹਨਾਂ ਕੀ ਕਿਸਮਤ ਮੇ ਲਿਖਾ ਸ਼ਹੀਦ ਕੇ ਮੂੰਹ ਤੇ ਕਫਨ ਕਾ ਪਰਦਾ ਸ਼ਹਾਦਤ ਕਾ ਦਸਤੂਰ ਨਹੀਂ ਹੈ ਕੇਵਲ ਮੇਰਾ ਬੇਟਾ ਕਫਨ ਮੈਂ ਲੇਟੇ ਜੈ ਮੁਝ ਕੋ ਮਨਜ਼ੂਰ ਨਹੀਂ ਹੈ ਔਰ ਵੀ ਕਿਤਨੇ ਲਾਲ ਹੈ ਮੇਰੇ ਜਿਨ੍ਹਾਂ ਨੇ ਜਹਾਂ ਸ਼ਹੀਦੀ ਪਾਈ ਪੁਰਜਾ ਪੁਰਜਾ ਕਟ ਮਰੈ ਲੇਕਿਨ ਨਾ ਦੁਸ਼ਮਨ ਕੋ ਪਿੱਠ ਦਿਖਲਾਈ ਫਿਰ ਇੱਕ ਕੇ ਸਾਥ ਪਿਆਰ ਜਿਤਾਣਾ ਜਹ ਕਹੀਂ ਕਾ ਇਨਸਾਬ ਨਹੀਂ ਹੈ ਦਇਆ ਸਿੰਘਾ ਬੇਟੋ ਬੇਟੋ ਮੇ ਜੋ ਫਰਕ ਸਮਝੇ ਐਸਾ ਵੀ ਕੋਈ ਬਾਪ ਨਹੀਂ ਹੈ ਮੈਂ ਵੀ ਉਸ ਕਲਗੀਧਰ ਪਾਤਸ਼ਾਹ ਦਾ ਪੁੱਤ ਹ ਜਿਸ ਪਾਤਸ਼ਾਹ ਨੇ ਆਪਾਂ ਸਾਰੇ ਪੁੱਤਾਂ ਢੀਆਂ ਵਾਂ ਜਿਸ ਪਾਤਸ਼ਾਹ ਨੇ ਪੁੱਤਰਾਂ ਨੂੰ ਤੇ ਸਿੰਘਾਂ ਨੂੰ ਬਰਾਬਰ ਸਮਝਿਆ ਤੋਂ ਪ੍ਰਥਮ ਪੰਥ ਪੰਥ ਤੋਂ ਉਪਰ ਕੋਸ਼ਨੀਆ ਤੇ ਪੰਥ ਦੀ ਸੇਵਾ ਦੇ ਲਈ ਸੇਵਾਦਾਰ ਹੋਣ ਦੇ ਨਾਟੇ ਪੰਥ ਹਰ ਤਰੀਕੇ ਨਾਲ ਤਗੜਾ ਹੋਣਾ ਚਾਹੀਦਾ ਆਰਥਿਕ ਤੌਰ ਤੇ ਵੀ ਸਮਾਜਿਕ ਤੌਰ ਤੇ ਵੀ ਸਿਆਸੀ ਤੌਰ ਤੇ ਵੀ ਇਕੱਠਾ ਕਿੱਦਾਂ ਕਰੋਗੇ ਜੇ ਉਹਦਾ ਸਾਡੇ ਇਹਨਾਂ 500 ਜਿਵੇਂ ਬਖਰੀਵੇਂ ਨੇ ਕੋਰਾ ਲਾਂਦਿਆਂ ਸੱਤ ਸੱਤ ਰਸੀਆਂ ਜਾ ਰਹੀਆਂ ਜਿਵੇਂ ਬਖਰੀਵੇਂ ਕਾਫੀ ਇਹਨਾਂ 500 ਦਾ ਇਕੱਠਾ ਕਰੋਗੇ ਇਹ ਗੁਰੂ ਦਾ ਪੰਥ ਆ ਜੀ ਜਦੋਂ ਵੱਡਾ ਘੱਲੂ ਘਰ ਆਇਆ ਤੇ ਉਦੋਂ 35 ਤੋਂ 40 ਹਜ਼ਾਰ ਸਾਡੀਆਂ ਸ਼ਹਾਸਾਈਆਂ ਸੀ 1762 ਤੇ ਅਹਿਮਦ ਸ਼ਾਹ ਬਦਾਲੀ ਨੇ ਬੜਕ ਮਾਰੀ ਸੀ ਕਿ ਮੈਂ ਇਹ ਗੁਰੂ ਦਾ ਪੰਥ ਜਿਹੜਾ ਖਤਮ ਕਰਤਾ ਪਰ ਆਪਾਂ ਸਭ ਜਾਣਦੇ ਆ ਕਿ ਜਦੋਂ ਸੱਚੇ ਪਾਤਸ਼ਾਹ ਦੇ ਸਿੱਖਾਂ ਨੇ ਸ਼ਾਮ ਨੂੰ ਅਰਦਾਸ ਕੀਤੀ ਸੀ ਉਹਨਾਂ ਨੇ ਕਿਹਾ ਤੇਰੇ ਬਾਣੀ ਤੇ ਦਿਨ ਤੇ ਚਾਰ ਪੈਰ ਸੁੱਖ ਦੇ ਬਤੀਤ ਹੋਏ ਆ ਤੇ ਰਾਤ ਦੇ ਵੀ ਤੇਰੇ ਬਾਣੀ ਦੇ ਬਤੀਤ ਉਹਨਾਂ ਤੋਂ ਇੱਕ ਹੋਰ ਅਰਦਾਸ ਸੀ ਅੱਜ ਸਮੁੱਚੀ ਕੌਮ ਨੂੰ ਇਹ ਗੱਲ ਚੇਤੇ ਰੱਖਣ ਦੀ ਲੋੜ ਆ ਇੱਕ ਤਾਂ ਉਦੋਂ ਸਭ ਤੋਂ ਵੱਧ ਸ਼ਹਾਦਤਾਂ ਉੱਥੇ ਹੋਈਆਂ ਜਿੱਥੇ ਜਿਸ ਗੱਡੇ ਦੇ ਵਿੱਚ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਰਾਜਮਾਨੇ ਦੂਜਾ ਜਦੋਂ ਸ਼ਾਮ ਨੂੰ ਸਿੱਖ ਇਕੱਠੇ ਹੋਏ ਤੇ ਅਰਦਾਸ ਕੀਤੀ ਅੱਜ ਹਰ ਪੰਥ ਨੂੰ ਹਰ ਸਿੱਖ ਨੂੰ ਪੰਥ ਦੀ ਭਾਵਨਾ ਹੀ ਚੇਤੇ ਰੱਖਣੀ ਚਾਹੀਦੀ ਆ ਪੰਥ ਹੀ ਨਾ ਰਹਾ ਤਾਂ ਗ੍ਰੰਥ ਕੌਣ ਮੰਨੇਗਾ ਪੰਥ ਦੇ ਬੋਲ ਬਾਲੇ ਪੰਥ ਦੀ ਚੜ੍ਹਦੀ ਕਲਾ ਹਰ ਖੇਤਰ ਦੇ ਵਿੱਚ ਹੋਣੀ ਚਾਹੀਦੀ ਸਾਬਕਾ ਜਿਹੜੇ ਵਿਰੋਧ ਕਰ ਰਹੇ ਨੇ ਕੀ ਤੀਰ ਚੋਗੀ ਉਹਨਾਂ ਨੂੰ ਵਿਰੋਧ ਕਰ ਰਹੇ ਨਹੀਂ ਕੁਮਾਰ ਨੂੰ 42 42 ਸਾਲਾਂ ਦਾ ਸਜ਼ਾ ਹੋਈ ਏ ਇਸ ਨਿਆਂ ਪ੍ਰਣਾਲੀ ਬਾਰੇ ਕੀ ਕਹੋਗੇ ਦੇਖੋ ਜੀ ਕਿਹੜੀ ਨਿਆਂ ਪ੍ਰਣਾਲੀ ਇੱਥੇ ਬੰਦੇ ਬਰਸ਼ ਹੋ ਗਏ ਦੇਖੋ ਇਹ ਨਹੀਂ ਵੀ ਸਜ਼ਾ ਮਿਲ ਗਈ ਤੇ ਸਾਡਾ ਗਮ ਪੂਰਾ ਹੋ ਗਿਆ ਹਾਂ ਮੈਂ ਸਮਝਦਾ ਵਾਂ ਕਿ ਜਿਵੇਂ ਜਿਵੇਂ ਹੁਣ ਵੀ ਆਪਣੇ ਇੱਥੇ ਪੰਜਾਬ ਦੇ ਵਿੱਚ ਬੜੇ ਬੜੇ ਕਈ ਅਫਸਰਾਂ ਨੂੰ ਸਜਾਵਾ ਹੋ ਰੀਆਂ ਜਿਨ੍ਹਾਂ ਨੇ ਸਾਡੀ ਨੌਜਵਾਨੀ ਇੱਥੇ ਖੋਹ-ਖੋ ਕੇ ਮਾਰੀ ਆ ਪਾਤਸ਼ਾਹ ਨੇ ਬਾਣੀ ਦੇ ਵਿੱਚ ਆਖਿਆ ਵਾ ਕਿ ਜਿਹੜਾ ਵਾਹਿਗੁਰੂ ਦਾ ਨਿਆਹ ਹੰਦਾ ਨਾ ਉਹ ਸੱਜਾ ਹੰਦਾ ਹੋ ਸਕਦਾ ਇੱਥੇ ਕਈਆਂ ਨੂੰ ਮਿਲ ਜਾਂਦੀਆਂ ਸਜਾਵਾਂ ਕਈ ਬੱਟ ਜਾਣਗੇ ਪਰ ਇਹ ਸਾਰੇ ਚੇਤੇ ਰੱਖਣਾ ਰੱਬ ਦੀ ਦਰਗਾਹ ਦੇ ਵਿੱਚ ਕੋਈ ਨਹੀਂ ਬਖਸ਼ਿਆ ਜਾਣਾ ਉਹਦਾ ਜਿਹੜਾ ਨਿਯਾਮ ਆ ਉਹ ਅਟੱਲ ਹੈ ਜੀ ਸਰ ਜੀ ਮੈਂ ਮੈਂ ਸਮਝਦਾ ਜੀ ਕੋਈ ਵਿਰੋਧ ਨਹੀਂ ਆ ਜੀ ਇਹ ਸਾਡਾ ਪੰਥ ਇਦਾਂ ਹੀ ਆ ਜਦੋਂ ਤੇ ਕੋਈ ਬਾਹਰਲੀ ਹਾਫਤ ਆ ਜਾਏ ਤੇ ਉਹਨਾਂ ਲੜ ਲੈਂਦੇ ਆ ਤੇ ਜੇ ਥੋੜੀ ਜੀ ਬਾਹਰਲੀ ਹਾਫਤ ਘੱਟ ਹੋਏ ਇਹ ਘਰੇ ਲੜ ਲੈਂਦੇ ਆ ਦੇਖੋ ਸਾਡਾ ਹੀ ਪੰਥ ਕੋਈ ਲੜੀ ਇਸ ਲੜਾਈ ਦੇਖੋ ਜੀ ਪੰਥ ਇਕਜੋਟੀ ਆ ਕਿਉਂਕਿ ਸਾਡਾ ਸਾਰਿਆਂ ਦਾ ਜਿਹੜਾ ਗੁਰੂ ਆ ਉਹ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਆ ਅਕਾਲ ਤਖ਼ਤ ਸਾਹਿਬ ਦੀ ਆਪਾਂ ਸ਼ਰਧਾ ਸ਼ਾਇਆ ਚ ਆਪਾਂ ਦੂਜੇ ਪਾਸੇ ਵੇਨੇ ਆ ਕਈ ਕੌਮਾਂ ਚ મત ਭੇਦ ਹੈਗੇ ਆ ਪਰ ਘੱਟੋ ਘੱਟ ਸਿੱਖ ਕੌਮ ਜਿਹੜੀ ਉਹ ਇੱਕ ਮੋਟਾ ਠੀਕ ਆ ਜਿਉਂਦਾ ਕੌਮਾਂ ਚ ਮਾੜੇ ਮੋੜ ਜਿਹੜੇ ਵਕਰੇਵੇ ਹੁੰਦੇ ਬਾਕੀ ਮੈਂ ਇੱਕ ਗੱਲ ਕਹਿਣਾ ਚਾਹੁੰਨਾ ਅੱਜ ਇਹ ਪਹਿਲੇ ਦਿਨ ਦੇ ਉੱਤੇ ਕਿ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਆ ਸਾਡੀ ਇੱਕ ਪੁਰਾਣੀ ਮੰਗ ਰਹੀ ਆ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ ਮੈਂ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ ਕੇ ਵੇਖੋ ਤੁਹਾਨੂੰ ਵੀ ਪਤਾ ਇਹ ਜਿਹੜੀ ਸਿੱਖ ਕੌਮ ਬਾਰਡਰ ਤੇ ਬੈਠੀ ਆ ਇਹ ਦੇਸ਼ ਦੀ ਰੱਖਿਆ ਕਰ ਸਾਡੀਆਂ ਵੱਡੀਆਂ ਕੁਰਬਾਨੀਆਂ